ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Welcome ਆ ਜੀ ਆਪਣਾ ਨਵੇਂ ਬਲੌਗ 'ਚ। ਤੇ ਆਪਾਂ ਲੱਗੇ ਸੀ ਅੱਜ ਕਣਕ ਵੱਢਣ 187, ਤੇ ਇਹਦਾ ਤੁਹਾਨੂੰ ਦਿਖਾਉਣੇ ਅੱਜ ਕੀ ਝਾੜ ਨਿਕਲਿਆ। ਤੇ ਬਾਕੀ ਤੁਹਾਨੂੰ ਕਣਕ ਵੀ ਦਿਖਾਉਣੇ ਆ ਕਿਵੇਂ ਖੜੀ ਹੈਗੀ। ਕਣਕ ਐਨ ਖੜੀ ਆ ਪੂਰੀ ਵਧੀਆ, 187 ਕਣਕ ਆ ਗਈ ਇਹ। ਇਹ 5 ਮਹੀਨੇ 10-15 ਦਿਨ ਉੱਪਰ ਹੋ ਗਈ, ਐਨ ਖੜਕੀ ਪਈ ਆ ਪੂਰੀ, ਵੱਢਣ ਦੇ ਐਨ ਬੱਤ ਆ। ਅਸੀਂ ਤੁਸੀਂ ਦੇਖ ਸਕਦੇ ਹੋ ਐਨ ਖੜੀ ਆ, ਸਿਉਣਾ ਸਿਉਣਾ ਕਰਦੀ। ਬਾਕੀ ਫਾਈਨਲ 'ਚ ਤੁਹਾਨੂੰ ਦਿਖਾਵਾਂਗੇ ਕੀ ਝਾੜ ਨਿਕਲਿਆ। ਬਾਕੀ ਟਰੈਲੀ ਦੇ ਵਿੱਚ ਜੱਜਮੈਂਟ ਲੱਗ ਜਾਂਦੀ ਆ ਕਿੰਨੇ ਕੁ ਕੁਆਂਟਲ ਦੀ, ਤੇ ਅਖੀਰ ਦੇ ਵਿੱਚ ਤਾਂ ਕੰਡੇ ਦੀ ਪਤਾ ਲੱਗਦਾ ਵੀ ਕਿੰਨੇ ਕੁਆਂਟਲ ਦੀ ਹੋਈ ਆ, ਉਹ ਵੀ ਤੁਹਾਨੂੰ ਦੱਸਾਂਗੇ ਕੰਡੇ ਤੇ। ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਚੱਲੀ ਜਾਂਦੀ ਆ ਕੰਬਾਈਨ ਹੁਣ। ਲਗਭਗ ਸਾਡਾ ਏਰੀਆ ਤਾਂ ਬਸ 5-7 ਦਿਨਾਂ 'ਚ ਵੱਢਿਆ ਜਾਣਾ। ਬਾਕੀ ਜਿਹੜੇ ਜਿਹੜੇ ਏਰੀਆ ਦੇ ਵਿੱਚ ਚੱਲੀਆਂ ਨੇ ਮਸ਼ੀਨਾਂ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿੰਨਾ ਕਿੰਨਾ ਟਾਈਮ ਦੇ ਵਿੱਚ ਆ ਜਾਣੀਆਂ ਨੇ ਕਣਕਾਂ ਤੁਹਾਡੀਆਂ। ਤੇ ਕਿੰਨਾ ਬਾਕੀ 826 ਬੀਜ ਬਾਰੇ ਵੀ ਦੱਸੋ, ਜਿਹੜੀ ਕਿਸੇ ਵੀਰ ਭਾਈ ਦੇ ਲਾਇਆ ਹੁੰਦਾ ਹੈਗਾ ਵੀ ਕਿੰਨੇ ਕੁਆਂਟਲ ਦੀ ਆਈ ਹੈਗੀ ਏਕੜ ਦੀ, 25 ਕੁਆਂਟਲ, 26 ਕੁਆਂਟਲ। ਪਿੰਡ ਆਪਾਂ ਉੱਥੇ ਵੱਢ ਕੇ ਆਏ ਹਾਂ ਇੱਕ 2 ਕਿੱਲੇ, ਉਹ ਆਇਆ 65 ਕੁਆਂਟਲ ਵਾਂਗੂ ਪੈ ਬਣ ਗਏ ਉਹਦੇ ਵਿੱਚੋਂ। 12 ਵਿੱਘੇ ਪੂਰਾ ਵਾਹਣ ਆ, 2 ਕਿੱਲੇ ਮਤਲਬ ਇਹ ਤਾਂ ਸਾਡੇ 6 ਵਿੱਘਿਆਂ ਦਾ ਕਿੱਲਾ ਹੈਗਾ, 6.25 ਦਾ। 6 ਵਿੱਘੇ 12 ਵਿੱਘੇ ਥਾਂ ਸੀਗਾ ਉਹ, 6 ਮਤਲਬ 6.25 ਦਾ ਕਿੱਲਾ ਹੁੰਦਾ ਉਹ ਆਪਣੇ। 65 ਕੁਆਂਟਲ ਵਾਂਗੂ ਹੋ ਗਏ ਉਹ ਤਕਰੀਬਨ। ਟਰਾਲੀ ਦੇ ਵਿੱਚ ਪਤਾ ਲੱਗਦਾ, ਬਾਕੀ ਕੰਡੇ ਦੇ ਵਿੱਚ ਲੱਗ ਜਾਣਾ ਪਤਾ ਵੀ ਕਿੰਨਾ ਵੇਟ ਹੈਗਾ। ਬਾਕੀ ਚੱਲੀ ਜਾਂਦੀਆਂ ਨਾਲ ਹੁੰਦੇ ਆਪਣੇ ਵੀ ਹੁਣ ਮਸ਼ੀਨ। ਕਣਕ ਵੀ ਸਿਉਣਾ ਸਿਉਣਾ ਕਰਦੀ ਆ। 187। ਬਾਕੀ ਝਾੜ ਐਤਕੀ ਦੱਸ ਰਹੇ ਨੇ ਵੀ ਬਹੁਤ ਵਧੀਆ ਹੈਗਾ। ਫਾਈਨਲ ਦੇ ਵਿੱਚ ਤੁਹਾਨੂੰ ਦੱਸੀ ਦੇਣਾ ਵੀ ਕਿੰਨਾ ਝਾੜ ਹੈਗਾ। ਜਿਹੜੀ ਜੌਂਡੀਅਰ ਮਗਰ ਵੀ ਕੱਲ੍ਹ ਨੂੰ ਪਾ ਦੇਣਾ ਰੀਪਰ ਆਪਾਂ ਨੇ। ਆਪਣੇ ਨੇ ਮਤਲਬ 2 ਦਿਨ ਇੱਕ ਉਹ ਪਹਿਲਾਂ ਵੱਢੀ ਹੈ ਜਿਹੜੀ, ਉਹਦੇ ਵਿੱਚ ਵੱਢ ਦੇਣੀ ਆ, ਉਹ ਵੀ ਅੱਜ ਤੂੜੀ ਵੱਢੀ ਆ ਜਿਹੜੀ, ਉਹਦੀ ਤੂੜੀ ਵਾਲੀ ਲਾ ਦੇਣੀ ਆ ਕੱਲ੍ਹ ਨੂੰ। ਉਹ ਵੀ ਤੁਹਾਨੂੰ ਦੱਸਾਂਗੇ ਵੀ ਜਿਹੜੀ ਵੀ ਕਿੰਨਾ ਗਾ ਤੇਲ ਖਾਂਦਾ, ਕਿੰਨਾ ਕੁ ਨਹੀਂ। ਉਹਦੀ ਵੀ ਆਪਣੇ ਚੈਨਲ ਤੇ ਵੀਡੀਓ ਆ ਜਾਣੀ ਆ।
ਬਾਕੀ ਇਹਨੂੰ, ਬਾਕੀ ਤੇਲ ਬਾਰੇ, ਕਿੰਨੀਆਂ ਟਰੈਲੀਆਂ ਬਣਾਉਂਦਾ, ਉਹਦੇ ਬਾਰੇ ਤੁਹਾਨੂੰ ਸਾਰੇ ਡਿਟੇਲ 'ਚ ਦੱਸ ਦਾਂਗੇ ਵੀ ਜਿਹੜੀ ਆਪਣਾ John Deere 5405 ਵੀ ਕਿੰਨਾ ਤੇਲ ਖਾਂਦਾ, ਕਿੰਨੀਆਂ ਟਰਾਲੀਆਂ ਬਣਾਉਂਦਾ, ਕੀ ਕੁਛ ਆਪਦਾ ਰੰਗ ਭੰਗ ਦਿਖਾਉਂਦਾ। ਹੈਂਡਲ 999 ਚੱਲੀ ਜਾਂਦੇ ਆ ਵੀ। ਆਪਣੀ ਵੀਡੀਓ ਚੰਗੀ ਲੱਗਦੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।